ਇੱਥੇ ਯੂਨੀਵਰਸਿਟੀ 'ਚ ਜੋ ਆਪਾਂ ਬੈਠੇ ਆ, ਤੁਸੀਂ ਖੜੇ ਹੋ, ਉਹਦੀ ਵਜ੍ਹਾ ਵੀ ਆਹੀ ਹੈ। ਇਸ ਪੰਜਾਬ ਯੂਨੀਵਰਸਿਟੀ ਇੱਕੋ ਇੱਕ ਯੂਨੀਵਰਸਿਟੀ ਹੈ। ਹੁਣ ਕੀ ਹੋਇਆ ਸੀ ਕਿ ਸੈਨੇਟ ਤੋੜ ਦਿੱਤੀ ਗਈ ਸੀ, ਆਂਦੇ ਨਹੀਂ ਜੀ, ਵੀਸੀ ਦੇ ਹਿਸਾਬ ਨਾਲ ਚੱਲੂ ਸਾਰਾ ਕੁਝ। ਮੈਨੂੰ ਲੱਗਦਾ ਦੋ ਲੱਖ ਤੋਂ ਦਸ ਹਜ਼ਾਰ ਤੱਕ ਤਾਂ ਸਟੂਡੈਂਟ ਹੀ ਹੈ ਨਾ ਪੰਜਾਬ ਯੂਨੀਵਰਸਿਟੀ ਦੇ ਥੱਲੇ, ਦੋ ਸੌ ਕਾਲਜ ਨੇ। ਇਹਨਾਂ ਦਾ ਪ੍ਰਬੰਧਨ ਇਹ ਆਂਦੇ ਡੈਮੋਕ੍ਰੈਟਿਕ ਵੇ ਨਾਲ ਨਾ ਹੋਵੇ, ਧੱਕੇ ਨਾਲ ਹੋਵੇ, ਆਹੀ ਕੋਸ਼ਿਸ਼ ਸੀ ਨਾ। ਉਹਦੇ ਵਿੱਚ ਇੱਕ ਇਹਨਾਂ ਨੇ ਬੱਬੂ ਹੋਰ ਕੰਮ ਕੀਤਾ ਸੀ ਕਿ ਐਫੀਡੇਵਿਟ ਦਿਓ। ਤੂੰ ਵੀ ਇਸ ਯੂਨੀਵਰਸਿਟੀ 'ਚ ਪੜ੍ਹਦਾ ਰਿਹਾ, ਪਤਾ ਐਫੀਡੇਵਿਟ ਕੀ ਮੰਗਿਆ? ਆਂਦੇ ਤੁਸੀਂ ਨਹੀਂ ਨਹੀਂ ਆਂਦੇ ਇੰਨਾ ਉੱਚੀ ਵੀ ਨਹੀਂ ਬੋਲੂਗੇ, ਤੁਸੀਂ ਨਾਰਾ ਕਿਹੜਾ ਲਾਉਂਗੇ? ਉਹ ਆਪਣੇ ਜਿਵੇਂ ਆਪਾਂ ਕਹਿੰਦੇ ਨੇ ਨਾ ਇੰਨੇ ਡੀਬੀ ਲਾ, ਹੁਣ ਦੱਸ ਇਹ ਬੱਚੇ ਵਿਚਾਰੇ ਇਹ ਵੇਖਣਗੇ ਸਾਡਾ ਡੀਬੀ ਤਾਂ ਨਹੀਂ ਵੱਧ ਗਿਆ ਕਿਤੇ ਉੱਚਾ, ਸਾਡੀ ਐਡਮਿਸ਼ਨ ਕੈਂਸਲ ਕਰ ਦੇਣਗੇ। ਇਹ ਇਹ ਮਤਲਬ ਕਾਨੂੰਨ ਸਕੂਲਾਂ 'ਚ ਨਹੀਂ ਯਾਰ। ਤੇ ਤੇ ਤੁਸੀਂ ਉਹ ਬੱਚੇ ਜਿਹੜੇ ਮੈਚਿਓਰਡ ਬੱਚੇ ਨੇ, ਜਿਨ੍ਹਾਂ ਨੇ ਦੇਸ਼ ਪ੍ਰਦੇਸ਼ ਚਲਾਉਣੇ ਆ, ਉਹਨਾਂ ਤੇ ਤੁਸੀਂ ਲਾਉਂਗੇ। ਖੈਰ, ਉਹਦੀ ਪਹਿਲੀ ਲੜਾਈ ਉਹ ਜਿੱਤ ਹੋ ਗਈ ਹੈ, ਹਨਾ? ਔਰ ਸਾਡਾ ਇੱਥੇ ਮੁੰਡਾ ਬੈਠਾ ਸੀ ਅਭਿਸ਼ੇਕ ਡਾਗਰ, ਇੱਥੇ ਬੈਠਾ ਸੀ ਔਰ ਉਹ ਹਰਿਆਣੇ ਤੋਂ ਸੀ ਔਰ ਸੱਤਵਾਂ ਦਿਨ ਸੀ ਨਾ ਅੱਜ, ਸੱਤਵਾਂ ਦਿਨ ਮਰਨ ਵਰਤ ਦਾ ਸੀ। ਅੱਜ ਉਹਨੂੰ ਹੁਣੇ ਇਹਨਾਂ ਨੇ ਜੂਸ ਜੂਸ ਹੀ ਪਿਆ ਨਾ, ਜੂਸ ਪਿਆਇਆ ਤੇ ਹਸਪੀਟਲ ਲੈ ਕੇ ਨਾ ਮੈਂ ਕਿਤੇ ਸਿੱਧਾ ਖਾਣ ਹੀ ਨਾ ਉੱਠ ਜੇ ਕਿਤੇ ਪਤੰਦਰ। ਤੇ ਉਹ ਪਹਿਲੀ ਜਿੱਤ ਹੋ ਗਈ ਹੈ, ਪਰ ਉਹ ਛੋਟੀ ਜਿੱਤ ਆ ਜੇ, ਨੋ ਡਾਊਟ ਜਿੱਤ ਵੱਡੀ ਹੁੰਦੀ ਹੈ, ਬਟ ਜਿਹੜੀ ਵੱਡੀ ਲੜਾਈ ਆ ਆਪਣੀ ਉਹ ਬਾਕੀ ਹੈ। ਔਰ ਉਹ ਲੜਾਈ ਕੀ ਹੈ ਕਿ ਜੋ ਅੱਜ ਤੋਂ ਦੋ ਸਾਲ ਪਹਿਲਾਂ ਦਾ ਸਟੇਟਸ ਸੀ ਯੂਨੀਵਰਸਿਟੀ ਦਾ, ਉਹ ਵਾਪਸ ਆਵੇ। ਇੱਥੋਂ ਦੇ ਚੁਣੇ ਹੋਏ ਬੰਦੇ ਹੀ, ਔਰ ਚੁਣਦਾ ਕੌਣ ਹੈ? ਤੁਸੀਂ ਸਾਰੇ ਜੋ ਇੱਥੋਂ ਦੇ ਸਟੂਡੈਂਟ ਹੋ। ਆ ਵੀ one of the senate member ਹੈ ਬਿੱਲਾ ਵੀ, ਉਹਦੇ ਲਈ ਵੀ ਚਾਰ ਸਾਲ ਪਹਿਲਾਂ ਇੱਕ ਸੰਘਰਸ਼ ਲੜਿਆ ਸੀ ਆਪਾਂ। ਤੋਂ ਖੈਰ ਬਾਕੀ ਕਿਉਂਕਿ ਆਪਾਂ ਸਾਰੇ ਗੱਲਾਂ ਕਰਾਂਗੇ ਕਿ ਡਿਬੇਟ ਵਾਂਗੂ ਵੀ, ਉਹ ਸੰਘਰਸ਼ ਬਾਕੀ ਹੈ। ਮੈਂ ਇੱਕ ਗੱਲ ਕਹਿ ਦਿਆਂ, ਉਸ ਵੱਡੇ ਸੰਘਰਸ਼ ਨੂੰ ਜਿੱਤਣ ਲਈ, ਕਿਉਂਕਿ ਉਹ ਸਾਡਾ ਕੇਂਦਰ ਸਰਕਾਰ ਨਾਲ ਹੈ ਔਰ ਆ ਪੰਜਾਬ ਵਾਲਿਆਂ ਨੂੰ ਬਹੁਤ ਡਰਾਮੇ ਕਰ ਚੁੱਕੇ ਨੇ, ਚਾਹੇ ਕੋਈ ਵੀ ਸਰਕਾਰ ਰਹੀ ਹੋਵੇ, ਅਕਾਲੀ ਬੀਜੇਪੀ ਦੀ, ਕਾਂਗਰਸ ਦੀ ਜਾਂ ਆ ਹੁਣ ਵਾਲੇ ਇਨਕਲਾਬੀਆਂ ਦੀ। ਇਹਨਾਂ ਨੇ ਸਿਰਫ ਕਹਿਣਾ ਸੀ ਮਤਾ ਪਾ ਦਿੰਨੇ ਆ, ਅਸੀਂ ਤੁਹਾਡੇ ਵਾਸਤੇ ਆ ਕੇ ਬਿਆਨ ਦੇ ਦਿੰਨੇ ਆ। ਉਹ ਬੰਦਿਓ ਰੱਬ ਦਿਓ, ਤੁਹਾਨੂੰ ਅਸੀਂ ਚੁਣਿਆ, ਅੱਗੇ ਲੱਗ ਕੇ ਲੜੋ। ਇਹ ਪੰਜਾਬ ਦੀ ਧਰੋਹਰ ਆ ਯੂਨੀਵਰਸਿਟੀ। ਔਰ ਜਿਵੇਂ ਇਹਨਾਂ ਨੇ ਕਿਹਾ ਕਿ ਪੰਜਾਬ ਦੀ ਤਾਂ ਹੈ ਹੀ ਹੈ ਧਰੋਹਰ, ਨਾਲ ਨਾਲ ਹਿਮਾਚਲ ਤੇ ਹਰਿਆਣੇ ਦੇ ਬੱਚੇ ਵੀ ਇੱਥੇ ਪੜ੍ਹਦੇ ਨੇ। ਤਾਂ ਅਸੀਂ ਸਾਰਿਆਂ ਨੂੰ ਕਵਾਂਗੇ ਕਿ ਡਟ ਕੇ ਸਾਥ ਦਿਓ ਜੇ ਯੂਨੀਵਰਸਿਟੀ ਬਚਾਉਣੀ ਹੈ। ਔਰ ਮੈਂ ਇਸ ਫਰਜ਼ੀ ਕਹਿ ਲੋ ਜਾਂ ਜੋ ਵੀ ਕਹਿ ਲੋ, ਇਹ ਜਿੰਨੇ ਵੀ ਪੋਲੀਟੀਸ਼ੀਅਨ ਨੇ ਇਸ ਯੂਨੀਵਰਸਿਟੀ ਚੋਂ ਵੀ ਪੜ੍ਹ ਕੇ ਗਏ ਨੇ, ਬੰਦੇ ਦੇ ਪੁੱਤ ਬਣ ਕੇ ਨਾਲ ਲੱਗੋ ਸਾਰਿਆਂ ਦੇ। ਔਰ ਜਿੱਥੇ ਬੈਠਣਾ ਪੈਂਦਾ, ਜੇ ਐਜੂਕੇਸ਼ਨ ਮਿਨਿਸਟਰੀ ਅੱਗੇ ਬੈਠੋ ਦਿੱਲੀ ਜਾ ਕੇ, ਚਾਂਸਲਰ ਆਪਣਾ ਉਪ ਰਾਸ਼ਟਰਪਤੀ ਹੈ ਨਾ, ਬੈਠੇ ਸਾਹਮਣੇ ਸਰਕਾਰ, ਸਾਰਾ ਪੰਜਾਬ, ਹਰਿਆਣਾ, ਹਿਮਾਚਲ ਬੈਠਣਗੇ ਨਾਲ ਆ ਕੇ। ਤੇ ਜੇ ਨਹੀਂ ਤਾਂ ਡਰਾਮੇ ਨਾ ਕਰੋ। ਉਹਦੇ ਲਈ ਦਸ ਤਰੀਕ ਨੂੰ, ਆਹ ਦਸ ਤਰੀਕ ਨੂੰ ਇਕੱਠ ਰੱਖਿਆ ਗਿਆ ਯੂਨੀਵਰਸਿਟੀ, ਔਰ ਇਹ ਯੂਨੀਵਰਸਿਟੀ ਬੰਦ ਹੋਊਗੀ। ਔਰ ਅਸੀਂ ਯੂਨੀਅਨਾਂ ਨੂੰ, ਸਾਰੀਆਂ ਯੂਨੀਅਨਾਂ ਨੂੰ, ਇਹ ਸਾਰੇ ਮੁੰਡੇ ਮਿਲਣ ਵੀ ਜਾਣਗੇ, ਇਹਨਾਂ ਦੀ ਕਮੇਟੀ। ਅਸੀਂ ਆਹਨੇ ਆ ਆਓ, ਤੁਹਾਡੇ ਤੁਸੀਂ ਨਹੀਂ ਤੇ ਤੁਹਾਡੇ ਬੱਚੇ ਨੇ ਇੱਥੇ, ਤੇ ਜੇ ਤੁਹਾਡੀ ਪਹਿਚਾਨ ਖੋਹ ਲਈ ਤੇ ਤੁਹਾਡੇ ਬੱਚੇ ਤੁਹਾਡੇ ਸੰਘਰਸ਼ ਨੂੰ ਅੱਗੇ ਲਿਜਾ ਸਕਣਗੇ? ਨਹੀਂ ਨਾ, ਤਾਂ ਫਿਰ ਆਓ ਇੱਥੇ। ਔਰ ਚੰਡੀਗੜ੍ਹ ਯੂਨੀਵਰਸਿਟੀ ਦਾ ਇਹ ਵੀ ਬੰਦ ਕਰ ਲੈਣਗੇ, ਉਸ ਦਿਨ ਚੰਡੀਗੜ੍ਹ ਬੰਦ ਹੁੰਦਾ ਨਜ਼ਰ ਆਉਣਾ ਚਾਹੀਦਾ ਹੈ, ਜੇ ਆਉਂਗੇ ਤੁਸੀਂ ਤਾਂ। ਔਰ ਇਹ ਸਾਨੂੰ ਉਮੀਦ ਨਹੀਂ, ਸਾਨੂੰ ਯਕੀਨ ਹੈ ਕਿ ਤੁਸੀਂ ਆਉਂਗੇ। ਹੁਣ ਅਸੀਂ ਇੱਕ ਥੋੜੀ ਜਿਹੀ ਚਰਚਾ ਕਰਾਂਗੇ। ਬੱਬੂ ਵੀ ਬੈਠਾ ਹੈ ਕਿਉਂਕਿ ਇਸੇ ਯੂਨੀਵਰਸਿਟੀ ਦਾ ਪ੍ਰੋਡਕਟ ਹੈ ਇਹ। ਇਹ ਵੱਖਰੀ ਗੱਲ ਹੈ, ਪੜ੍ਹਨ ਚ ਨਹੀਂ ਸੀਗਾ, ਇਹ ਗਾਉਣ ਚ ਸੀਗਾ। ਇੱਕ ਨਾ ਮੈਂ ਤੁਹਾਨੂੰ ਹਾਸੇ ਵਾਲੀ ਗੱਲ ਦੱਸਦਾ। ਮੈਂ ਤੇ ਬੱਬੂ ਨਾ ਅਸੀਂ ਤੁਰੇ ਫਿਰੀਏ ਬੰਬੇ, ਉੱਥੇ ਨਾ ਸਾਨੂੰ ਇੱਕ ਬੰਦਾ ਮਿਲ ਗਿਆ ਤੇ ਉਹ ਇੱਥੇ ਯੂਨੀਵਰਸਿਟੀ ਦਾ ਪੜ੍ਹਿਆ ਸੀ ਤੇ ਉਹ ਵਿਚਾਰਾ ਇੱਕ ਨੌਕਰੀ ਕਰਦਾ ਸੀ ਔਰ ਸਾਰਾ ਟਾਈਮ ਪੜ੍ਹਨ ਚ ਲੱਗਿਆ ਰਹਿੰਦਾ ਸੀ। ਇਹਦਾ ਗਲਤ ਮੈਸੇਜ ਨਾ ਸਮਝਿਓ ਜੇ। ਤਾਂ ਉਹ ਆ ਕੇ ਆਂਦਾ ਨਾ, ਇਹਨੂੰ ਪੁੱਛਦਾ ਕਿ ਬੱਬੂ ਤੂੰ ਕਿੱਥੇ ਆ ਠਹਿਰਿਆ? ਕਹਿੰਦਾ ਯਾਰ ਆ ਇੱਥੇ ਟੀ ਸੀਰੀਜ਼ ਵਾਲਿਆਂ ਦਾ ਬੰਗਲਾ ਜਿਹਾ, ਮੈਂ ਉਹਦੇ ਚ ਆ। ਤਾਂ ਉਹਨੇ ਨਾ ਮੱਥੇ ਤੇ ਹੱਥ ਮਾਰਿਆ, ਕਹਿੰਦਾ ਜਦੋਂ ਤੁਸੀਂ ਉੱਥੇ ਯੂਨੀਵਰਸਿਟੀ ਚ ਗਾਉਂਦੇ, ਲਫੰਡਰੀਆਂ ਕਰਦੇ ਹੁੰਦੇ ਸੀ, ਸਾਨੂੰ ਲੱਗਦਾ ਹੁੰਦਾ ਸੀ ਲੈ ਵੀ ਇਹ ਬਾਅਦ ਚ ਪਛਤਾਉਣਗੇ ਤੇ ਅਸੀਂ ਬੰਗਲਿਆਂ ਚ ਹੋਵਾਂਗੇ। ਆਂਹਦਾ ਅਸੀਂ ਉਹੀ ਪਛਤਾਈ ਜਾਂਦੇ, ਤੂੰ ਫੇਰ ਬੰਗਲੇ 'ਚ ਬੈਠਾ। ਸੋ ਖੈਰ, ਇਹ ਮੈਸੇਜ ਉਹ ਨਹੀਂਗਾ ਕਿ ਤੁਸੀਂ ਵੀ ਉਹ ਕਰਨ ਲੱਗ ਜਾਓ। ਇਹਦਾ ਮਤਲਬ ਇਹ ਹੈ ਕਿ ਆਪਾਂ ਆਪਦਾ ਕੰਮ ਕਰੀਏ, ਇਸ ਯੂਨੀਵਰਸਿਟੀ ਦੀ ਲੜਾਈ ਨੂੰ ਜਿੱਤਿਆ ਜਾਵੇ ਔਰ ਨਾਲ ਨਾਲ ਅਸੀਂ ਜਾਬਤੇ 'ਚ ਰਹਿਣਾ ਹੈ, ਕਿਉਂਕਿ ਅਸੀਂ ਹਰ ਰੋਜ਼ ਸੰਘਰਸ਼ 'ਚ ਹੁੰਦੇ ਹਾਂ, ਸਾਡਾ ਇਹ ਐਕਸਪੀਰੀਅੰਸ ਹੈ, ਜਾਬਤੇ 'ਚ ਰਹਿਣਾ ਹੈ।
ਹਾਂਜੀ, ਦਸ ਤਾਰੀਖ ਨੂੰ ਕਿਆ ਕਿਆ ਹੈਗਾ, ਇੱਕ ਵਾਰੀ ਉਹ ਜ਼ਰੂਰ ਰਿਪੀਟ।
ਦਸ ਤਰੀਕ ਨੂੰ ਜਨਾਬ ਵੱਡਾ ਇਕੱਠ ਹੋਊਗਾ। ਉਸ ਤੋਂ ਇਲਾਵਾ ਉਹਦੀਆਂ ਡਿਟੇਲਸ ਕੀ ਹੋਣਗੀਆਂ, ਉਸ ਤੋਂ ਪਹਿਲਾਂ ਕੀ ਕੀਤਾ ਜਾਊਗਾ, ਉਹ ਸਭ ਇਹ ਅੱਗੇ ਪ੍ਰੈਸ ਕਾਨਫਰੰਸ ਕਰਨਗੇ ਸਾਰੇ, ਇਹਨਾਂ ਦੀ ਕੌਂਸਲ ਕਰੂਗੀ ਔਰ ਉਹ ਤੁਹਾਨੂੰ ਡਿਟੇਲ ਦੱਸੂਗੀ। ਬਟ ਉਹਦਾ ਮੇਨ ਮੁੱਦਾ ਜਿਹੜਾ ਦਸ ਤਰੀਕ ਨੂੰ ਇਹ ਯੂਨੀਵਰਸਿਟੀ ਬੰਦ ਵੀ ਹੋਊਗੀ ਔਰ ਇਹ ਭਰੀ ਵੀ ਜਾਊਗੀ ਔਰ ਸਾਡੀ ਕੋਸ਼ਿਸ਼ ਹੈ ਕਿ ਪ- ਸਾਰੇ ਚੰਡੀਗੜ੍ਹ ਨੂੰ ਨਜ਼ਰ ਆਵੇ, ਔਰ ਚੰਡੀਗੜ੍ਹ ਨੂੰ ਨਹੀਂ, ਪੰਜਾਬ ਨੂੰ ਔਰ ਪੂਰੇ ਪੰਜਾਬੀ ਜਗਤ ਨੂੰ, ਹਰਿਆਣੇ ਔਰ ਹਿਮਾਚਲ ਨੂੰ ਵੀ, ਕਿਉਂਕਿ ਉਹ ਖੁਦ ਭਰਨ ਵਾਲਿਆਂ ਚ ਹੋਣਗੇ। ਇਹ ਕੰਮ ਹੋਣ ਜਾ ਰਿਹਾ।